ਜੀ ਪਿਛਲੇ 2 ਦਿਨਾਂ ਚ 10ਵੇਂ ਚ 2-3 ਵਾਰ ਦਤਾਂ ਹੋਈ ਹੈਗੀ ਜਿਦੇ ਕਰਕੇ ਥੋੜਾ ਜਿਹਾ ਇੱਕ ਮੈਸੇਜ ਹੈਗਾ ਕਿ ਵੀ 10ਵੇਂ ਚ ਕਾਫੀ ਕ੍ਰਾਈਮ ਇਨਸੀਡੈਂਸਸ ਹੋਏ ਹੈਗੇ ਬਟ ਮੈਂ ਦੱਸਣਾ ਚਾਹਾਂਗਾ ਸਾਰਿਆਂ ਨੂੰ ਕਿ ਜਿਹੜਾ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ ਜਿਦੇ ਵਿੱਚ ਇੱਕ ਬੰਦੇ ਦੀ ਜਾਨ ਗਈ ਤੇ ਇੱਕ ਤੇ ਕਤਲਨਾਕ ਹਮਲਾ ਕੀਤਾ ਗਿਆ ਸੀਗਾ ਉਹਦੇ ਚ ਇਨਵੋਲਡ ਤਿੰਨੋਂ ਦੋਸ਼ੀ ਜਿਹੜੇ ਹੈਗੇ ਉਹ ਪੁਲਿਸ ਦੀ ਹਿਰਾਸਤ ਚ ਹੈਗੇ ਵਿਥਿਨ 48 ਆਰ ਪੁਲਿਸ ਨੇ ਇੱਕ ਬਲਾਈਂਡ ਮਟਰ ਕੇਸ ਨੂੰ ਸੋਲਵ ਕਰਦੇ ਹੋਏ ਸਾਡੀ ਟੀਮਸ ਨੇ ਬਹੁਤ ਮਿਹਨਤ ਦਿਨ ਰਾਤ ਮਿਹਨਤ ਕਰਦੇ ਹੋਏ ਉਹ ਤਿੰਨੋਂ ਦੋਸ਼ੀ ਕਾਬੂ ਕੀਤੇ ਹੈਗੇ ਨਾਲ ਜਿਹੜਾ ਵਰਤਿਆ ਗਿਆ ਮੋਟਰਸਾਈਕਲ ਤੇ ਨਾਲ ਜਿਹੜਾ ਸ਼ਾਰਪੇਜ ਵੈਪਨ ਸੀਗੇ ਉਹ ਰਿਕਵਰ ਕੀਤੇ ਸਾਰੀ ਕਿਤਨ ਦੇ ਰੈਸਟ ਕਿਸ ਲਈ ਪਲੱਸ ਪਲੱਸ ਇਸ ਤੋਂ ਇਲਾਵਾ ਜਿਹੜੀ ਇੱਕ ਦੂਸਰੀ ਵਾਰਦਾਤ ਹੋਈ ਜਿਹਦੇ ਵਿੱਚ ਇੱਕ ਸ਼ਾਪ ਤੇ ਜਿਹੜਾ ਹੈਗਾ ਕਿਰਾਣਾ ਸ਼ਾਪ ਤੇ ਆ ਕੇ ਅਟੈਕ ਕਰਦੇ ਹੈਗੇ ਤਿੰਨ ਬੰਦੇ ਤੇ ਉਹਨਾਂ ਨੇ ਉੱਥੇ ਗੋਲੀ ਵੀ ਚਲਾਈ ਉਹਦੇ ਵਿੱਚ ਵੀ ਵਿਥਿਨ ਆਈ ਥਿੰਕ 3 4 ਆਵਰਸ ਜਿਹੜਾ ਹੈਗਾ ਉਹ ਇੱਕ ਦੋਸ਼ੀ ਨੂੰ ਇਮੀਡੀਏਟਲੀ ਪੁਲਿਸ ਨੇ ਫੜਿਆ ਦੋਸ਼ੀ ਜਦੋਂ ਭੱਜ ਰਿਹਾ ਸੀਗਾ ਪੁਲਿਸ ਟੀਮ ਨੇ ਚੇਸ ਕੀਤਾ ਤੇ ਉਹਦੇ ਇੱਕ ਲਾਤ ਤੇ ਵੀ ਇੰਜਰੀ ਹੋਈ ਤੇ ਲਾਤ ਦਾ ਕਾਫੀ ਨੁਕਸਾਨ ਉਹਦਾ ਹੋ ਗਿਆ ਇੱਕ ਦੋਸ਼ੀ ਦਾ ਤੇ ਉਸ ਤੋਂ ਇਲਾਵਾ ਜਿਹੜੇ ਦੋ ਦੋਸ਼ੀ ਹੈਗੇ ਉਹ ਇਮੀਡੀਏਟਲੀ ਆਇਡੈਂਟੀਫਾਈ ਕਰ ਲਿੱਤੇ ਗਏ ਹਨ ਜਿਨ੍ਹਾਂ ਦੇ ਪਿੱਛੇ ਪੁਲਿਸ ਟੀਮ ਲੱਗੀ ਹੈਗੀ ਇੱਕ ਵਾਰਦਾਤ ਹੋਰ ਹੋਈ ਹੈਗੀ ਕੱਲ੍ਹ ਸ਼ਾਮ ਨੂੰ ਉਹ ਸੇਮ ਦੋਸ਼ੀਆਂ ਨੇ ਕੀਤੀ ਹੈਗੀ ਜਿਨ੍ਹਾਂ ਜਿਨ੍ਹਾਂ ਨੇ ਪਿਛਲੀ ਵਾਰਦਾਤ ਕੀਤੀ ਸੀ ਕਿ ਸਾਡੀ ਟੀਮਸ ਉਹਨਾਂ ਦੇ ਪਿੱਛੇ ਲੱਗੀ ہوئی ਹੈਗੀ ਇਟ ਇਜ਼ ਇੱਕ ਮਤਲਬ ਬਰੇਟਨ ਮਾਊਸ ਕੇਸ ਉਹ ਕਦੇ ਵੀ ਫੜੇ ਜਾ ਸਕਦੇ ਹੈਗੇ ਸਾਡੀ ਟੀਮਸ ਆਲਰੇਡੀ ਲੱਗੀ ਹੋਈ ਹੈਗੀ ਤੇ ਉਹਨਾਂ ਦੀ ਫੋਟੋਜ਼ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂਗੇ ਇੱਕ ਹੋਰ ਵਾਰਦਾਤ ਹੋਈ ਜਿਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਹੋਇਆ ਸਕੂਟੀ ਚੋਰੀ ਹੋਇਆ ਸੀਗਾ ਉਹ ਵੀ ਮੈਨੂੰ ਲੱਗਦਾ 2-3 ਘੰਟੇ ਚੋਂ ਦਸਵਾ ਪੁਲਿਸ ਨੇ ਉਸ ਵਾਰਦਾਤ ਨੂੰ ਟ੍ਰੇਸ ਕਰਦੇ ਵੇ ਸਕੂਟੀ ਰਿਕਵਰ ਕਰ ਲਈ ਤੇ ਬੰਦਾ ਫੜ ਲਿਆ ਹੈਗਾ ਤੇ ਇਸ ਕਰਕੇ ਵਾਰਦਾਤ ਹੋਈ ਹੈਗੀ ਯੈਸ ਬਟ ਸਾਰੀ ਵਾਰਦਾਤ ਟ੍ਰੇਸ ਕਰ ਲਿੱਤੀ ਗਈ ਹੈਗੀ ਆ ਵੀ ਇੱਕ ਪੁਲਿਸ ਦਾ ਬੜਾ ਅਚੀਵਮੈਂਟ ਹੈਗਾ ਕਿ ਵਿਥਿਨ ਆਈ ਊਡ ਸੇ ਕਿ ਵੀ 12 ਘੰਟਿਆਂ ਦੇ ਅੰਦਰ ਅੰਦਰ ਹੀ ਸਾਰੀ ਵਾਰਦਾਤਾਂ ਦਾ ਜਿਹੜਾ ਹੈਗਾ ਤੇ ਉਹਦੇ ਵਾਸਤੇ ਸਾਡੀ ਟੀਮ ਡੀਐਸਪੀ ਡੀ ਡੀਐਸਪੀ ਦਸਵਾ ਐਸਐਚਓ ਦਸਵਾ ਐਸਪੀਡੀ ਸਾਡੇ ਸੀਆਈਏ ਦੀ ਟੀਮ ਸਾਰੇ ਬਹੁਤ ਮਿਹਨਤ ਮਿਹਨਤ ਇਹਨਾਂ ਨੇ ਕੀਤੀ ਹੈਗੀ ਤੇ ਸਾਡੇ ਸਾਰੇ ਹੀ ਵਧਾਈ ਦੇ ਪਾਤਰ ਹੈ ਸਰ ਪਿਛਲੇ 4 ਤੋਂ 6 ਮਹੀਨੇ ਦੀ ਗੱਲ ਕੀਤੀ ਜਾ ਰਹੀ ਤਾਂ ਇੱਕ ਪਸੂਆ ਕਾਫੀ ਸ਼ਰਧਤੀ ਬਣਿਆ ਪੁਲਿਸ ਭਈਆ ਪਰ ਅੱਜ ਤੋਂ ਦੋ ਦਿਨ ਮਹੀਨੇ ਪਹਿਲਾਂ ਵੀ ਕੋਈ ਕੁਝ ਅਜੀਬ ਜਿਹਾ ਦੋ ਪੁਲਿਸ ਪਾਰਟੀ ਦੇ ਕੰਮਲਾ ਹੋਇਆ ਹੈ ਇੱਕ ਤੁਹਾਡਾ ਜਵਾਨ ਸ਼ਹੀਦ ਹੋਇਆ ਉਹ ਵੀ ਗੋਲੀਬੇ ਦੀ ਹੋਏ ਉਸ ਤੋਂ ਬਾਅਦ ਐਂਕਾਉਂਟਰ ਹੋਏ ਜਾਂ ਸੁਆ ਦਾ ਗ੍ਰਾਫ ਕਿਤੇ ਵੀ ਘਟ ਰਹਾ ਨਹੀਂ ਆ ਰਿਹਾ ਕ੍ਰਾਈਮ ਦਾ। ਦੇਖੋ ਤੁਸੀਂ ਆ ਦੇਖੋ ਕਿ ਪੁਲਿਸ ਨੇ ਬੜਾ ਦਲੇਰੀ ਨਾਲ ਕੰਮ ਕਰਦੇ ਹੋਏ ਜਿਹੜਾ ਹੈਗਾ ਮੈਂ ਤੁਹਾਨੂੰ ਹੁਣ ਵੀ ਦੱਸ ਰਿਹਾ ਹੈਗਾ ਤਿੰਨ ਕ੍ਰਾਈਮ ਮੈਂ ਤੁਹਾਨੂੰ ਦੱਸੇ ਇਨਫੈਕਟ ਚਾਰ ਕ੍ਰਾਈਮ ਤਾਂ ਚਾਰੋਂ ਕ੍ਰਾਈਮ ਵਿਥਿਨ 12 ਆਵਰਸ ਔਰ ਇਵਨ 4 ਆਵਰਸ ਦੇਸ ਕਿੱਦੇ ਗਏ। ਕਿੰਨੀ ਦਲੇਰੀ ਦੇ ਨਾਲ ਪਹਿਲਾਂ ਪਿਛਲੇ ਆਪਣੀ ਜਾਨ ਨੂੰ ਜੋਖਮ ਪਾਉਂਦੇ ਹੋਏ ਇੱਕ ਡਰਗ ਪੈਡਲਰ ਦੇ ਘਰ ਤੇ ਰੇਡ ਕੀਤੀ ਡੀਐਸਪੀ ਸਾਹਿਬ ਨੇ। ਤੇ ਜਦੋਂ ਮੁਲਾਜ਼ਮ ਤੇ ਸਰਤੇ ਹਮਲਾ ਹੋਇਆ ਉਸ ਤੋਂ ਬਾਅਦ ਦੁਬਾਰਾ ਜਦੋਂ ਉਹਦੀ ਜਾਨ ਲੈਣ ਵਾਸਤੇ ਦੁਬਾਰਾ ਹਮਲਾ ਕਰ ਰਿਹਾ ਸੀਗਾ ਇਹਨਾਂ ਨੇ ਬੜੀ ਦਲੇਰੀ ਦੇ ਨਾਲ ਆਪਣੇ ਸਰਵਿਸ ਵੈਪਨ ਤੋਂ ਗੋਲੀ ਚਲਾਉਂਦੇ ਹੋਏ ਜਿਹੜਾ ਹੈਗਾ ਉਹ ਉਹਦਾ ਸੈਲਫ ਡਿਫੈਂਸ ਕੀਤਾ ਚਲੋ ਬੰਦੇ ਦੀ ਜਾਨ ਗਈ ਅਨਫੋਰਚੂਨੇਟ ਸੀਗਾ ਸਾਡੇ ਮੁਲਾਜ਼ਮ ਨੇ ਜਿਹੜਾ ਹੈਗਾ ਕਿੰਨੀ ਦਲੇਰੀ ਦੇ ਨਾਲ ਡਿਊਟੀ ਆਪਣੀ ਨਿਭਾਉਂਦੇ ਹੋਏ ਇਹਦੀ ਲਾਈਨ ਆਫ ਡਿਊਟੀ ਆਪਣੀ ਜਾਨ ਕੁਰਬਾਨ ਕੀਤੀ ਤੇ ਐਟ ਦੀ ਸੇਮ ਟਾਈਮ ਸਾਡੀ ਟੀਮਸ ਨੇ ਜਿਹੜਾ ਉਹ ਖੁਕਾਰ ਅਪਰਾਧੀ ਸੀਗਾ ਜਿਹੜਾ ਬਿਲਕੁਲ ਵੀ ਮਤਲਬ ਪੁਲਿਸ ਤੇ ਗੋਲੀ ਚਲਾਣ ਤੋਂ ਵੀ ਨਹੀਂ ਪਰੇਸ਼ ਕਰ ਰਿਹਾ ਸੀਗਾ ਤੇ ਉਹਨੇ ਫੇਰ ਦੁਬਾਰਾ ਪੁਲਿਸ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਬਟ ਅਨਫੋਰਚਨਟਲੀ ਉਹਨੇ ਵੀ ਆਪਣੀ ਜਾਨ ਗਵਾਈ ਸਿਚੁਏਸ਼ਨ ਕੀ ਹੈਗੀ ਸਿਚੁਏਸ਼ਨ ਤੁਸੀਂ ਦੇਖੋ ਕਿ ਵੀ ਆਰ ਇਨ ਦੀ ਟਾਪ ਆਫ ਦੀ ਸਿਚੁਏਸ਼ਨ ఎవਰੀਥਿੰਗ ਇਜ਼ ਅੰਡਰ ਆਰ ਕੰਟਰੋਲ ਕ੍ਰਾਈਮ ਪ੍ਰੀਵੈਂਸ਼ਨ ਵਨ ਪਾਰਟ ਹੈ ਕ੍ਰਾਈਮ ਡਿਟੈਕਸ਼ਨ ਇਜ਼ ਅਦਰ ਪਾਰਟ ਕ੍ਰਾਈਮ ਪ੍ਰੀਵੈਂਸ਼ਨ ਵਾਸਤੇ ਸਾਡੇ ਰਾਤ ਦਿਨ ਜਿਹੜੀ ਹੈਗੀ ਪੁਲਿਸ ਅਫਸਰ ਕੰਮ ਕਰਦਾ ਰਹਿੰਦੇ ਹੈਗੇ ਕਿੰਨਾ ਕ੍ਰਾਈਮ ਪ੍ਰੀਵੈਂਟ ਅਸੀਂ ਕੀਤਾ ਹੈਗਾ ਇਹਦਾ ਕੋਈ ਅਕਾਊਂਟ ਫੋਰ ਨਹੀਂ ਹੋ ਸਕਦਾ ਹੈਗਾ ਐਟ ਦੀ ਸੇਮ ਟਾਈਮ ਜਿਹੜਾ ਕ੍ਰਾਈਮ ਕਮਿਟ ਵੀ ਹੋ ਜਾਂਦਾ ਹੈਗਾ ਉਹ ਵੀ ਤੁਸੀਂ ਦੇਖੋ ਕਿ ਨਾਲ ਦੇ ਨਾਲ ਜਿਹੜਾ ਹੈਗਾ ਉਹ ਕ੍ਰਾਈਮ ਸੋਲਵ ਹੋ ਰਿਹਾ ਹੈਗਾ ਤੇ ਨਾਲ ਦੇ ਨਾਲ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾ ਰਹੀ ਹੈਗੀ ਅਪਾ ਇਹ ਨੂੰ ਦਲਾਇ ਨਹੀਂ ਕਰਦੇ ਸਰ ਬਿਲਕੁਲ ਤੁਸੀਂ ਜੋ ਕਹਿ ਰਹੇ ਹੋ ਸਹੀ ਹੈ ਪਰ ਸੁਵਾਲ ਇਹ ਕੋਈ ਖਾਸ ਪਲਾਨ ਕੋਈ ਹੋਰ ਖਾਸ ਪਲਾਨ ਦੇਖੋ ਤੁਸੀਂ ਦਸਵਾਤ ਚ ਜਿੰਨੀ ਸਖਤ ਕਾਰਵਾਈ ਪੁਲਿਸ ਦੀ ਹੋ ਰਹੀ ਹੈਗੀ ਔਰ ਤੋਂ ਤੁਹਾਨੂੰ ਦੇਖ ਨੂੰ ਨਹੀਂ ਮਿਲਦੀ ਖਾਸ ਪਲਾਨ ਦਾ ਹੀ 파ਟ ਹੈਗਾ ਜਿਹੜੀ ਕਿਰਿਆਨੇ ਦੀ ਦੁਕਾਨ ਤੇ ਰੋਕੂ ਹੋਈ ਸੀ ਜਿੱਥੇ ਉਹਨਾਂ ਨੇ ਬਾਈਂਗ ਨੂੰ ਤੋਦ ਮਿੰਟ ਦੀ ਦੁਕਾਨ ਤੋਂ 1.5 ਲੱਖ ਰੁਪਏ ਲੁੱਟੇ ਗਏ ਹੋ ਇਕੋ ਇਸੇ ਦੇ ਹਾਂ ਹਾਂ ਸੇਮ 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 ਗਰੁੱਪ ਹੈਗਾ ਮੈਂ ਤੁਹਾਨੂੰ ਫੋਟੋ ਜੀ ਤੁਹਾਨੂੰ ਸ਼ੇਅਰ ਕਰ ਦਿੰਨਾ ਆਲਰੇਡੀ ਅਸੀਂ ਆਈਡੈਂਟੀਫਾਈ ਕਰ ਲਿੱਤੇ ਹੈਗੇ ਉਹ ਸਰ ਉਹ ਮੁਕਤੀ ਤੇ ਪਬਲਿਕ ਨੇ ਫੜੇ ਸੀ ਕਿ ਪੁਲਿਸ ਆਉਣ ਦੀ ਸਪੋਰਟ ਉਹ ਨਹੀਂ ਉਹ ਪੁਲਿਸ ਆਲਰੇਡੀ ਮਤਲਬ ਹੋਇਆ ਇਦਾਂ ਦਾ ਕਿ ਪੁਲਿਸ ਆਲਰੇਡੀ ਉਹਨਾਂ ਨੂੰ ਜਿਸ ਡਾਇਰੈਕਸ਼ਨ ਤੇ ਉਹ ਮੂਵ ਕੀਤਾ ਚੇਸ ਕਰ ਰਹੀ ਸੀਗੀ ਨਾਲ ਉਹਨਾਂ ਨੇ ਹਮਲਾ ਕੀਤਾ ਉੱਥੇ ਲੋਕ ਵੀ ਉੱਥੇ ਇਕੱਠੇ ਹੋ ਗਏ ਨਾਲ ਹੀ ਪੁਲਿਸ ਪਹੁੰਚ ਗਈ ਤੇ ਲੋਕਾਂ ਦੀ ਹੈਲਪ ਦੇ ਨਾਲ ਪੁਲਿਸ ਨੇ ਉਥੇ ਕਾਬੂ ਕੀਤਾ ਉਹ ਇੱਕ ਟਲੇਰੀ ਵੀ ਬਹੁਤ ਖਾਈ ਬੰਦੇ ਨੇ ਯੈਸ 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 ਯੇਸ ਯੇਸ ਉਹ ਜਿਹੜੇ ਲੋਕੀਏ ਸੀਗਾ ਪਹਿਲਾ ਹੈ ਤੁਹਾਡੇ ਕੋਲ ਡੈਫੀਨਿਟਲੀ ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ ਜੀ Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state of the art campus and world class faculty. Ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar, discover your potential.